ਹੋਏ ਨੇ ਦਸ ਦਿਨ ਲਿਆਂਦੇ ਨੂੰ ਇਹਨੂੰ। ਯਾਰ ਪੰਜਾਹ ਐਚ ਪੀ ਵਾਲਾ ਕੰਮ ਕਰੀ ਜਾਂਦਾ ਯਾਰ, ਜਿਹੜੇ ਟੋਚਨ ਤੈਨੂੰ ਖੁੱਲਾ ਸੱਦਾ ਬਈ, ਉਹ ਤਾਂ ਟੂੰ ਆ, ਤੈਨੂੰ ਕੀ ਪਤਾ ਘਸੇ ਟਾਇਰਾਂ ਵਾਲਾ।
ਚਿੰਦੂ ਡਰਨ ਲੱਗ ਰਿਹਾ ਆ ਚਾਚਾ।
ਜੀ ਬਾਬਿਓ, ਕਿਵੇਂ ਹੋ? ਸਵਾਗਤ ਆ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਬਾਬੇ ਆਪਾਂ ਲੈ ਕੇ ਆਏ ਸੀਗੇ ਦੋ ਸੌ ਪਚੱਤਰ ਮਹਿੰਦਰਾ ਤੇ ਡਬਲ ਕਲੱਚ ਆ, ਚਾਲੀ ਐਚ ਪੀ ਦਾ ਟਰੈਕਟਰ। ਤੁਹਾਨੂੰ ਦਿਖਾਉਣੇ ਆ ਕਿਵੇਂ ਚੱਲਦਾ ਅੱਠ ਅੱਠ ਦੀ ਹੈਰੋਂ ਤੇ। ਆਓ ਮਿੱਤਰੋ ਚੱਲਦੇ ਆ। ਆਪਣੇ ਨਾਲ ਆਏ ਹੋਏ ਨੇ ਗੋਲੂ ਤੇ ਹਰਮਨ, ਉਹ ਹੈਪੀ ਖੜਾ।
ਸਾਡੇ ਨਾਲ ਆਇਆ, ਅਸੀਂ ਤੇਰੇ ਨਾਲ ਹੀ ਆ, ਤੂੰ ਸਾਡੇ ਨਾਲ ਆਇਆ।
ਗੋਲੂ ਹੁਣੀ ਲੈ ਕੇ ਆਏ ਨੇ ਨਵਾਂ ਟਰੈਕਟਰ, ਦਿਖਾਉਣਾ ਤੁਹਾਨੂੰ ਕਿਵੇਂ ਚੱਲਦਾ। ਕਿਉਂ ਮਿੱਤਰੋ? ਉਹ ਹੈਪੀ ਕਹਿੰਦਾ ਮੈਂ ਵੀ ਕਲਿੱਪ ਬਣਾਉਣੀ ਆ, ਕਹਿੰਦਾ ਵਾਣੀਆਂ ਚਲਾਈ ਜਾਂਦਾ ਟਰੈਕਟਰ। ਕਿਹੜੇ ਗੇਅਰ 'ਚ ਚੱਲਦਾ ਓਏ ਇਹ?
ਨਾ ਪਹਿਲੇ ਹਾਈ ਤੇ ਟਾਪ ਲੋਡ ਤਾਂ ਹੋਰ ਵੀ ਭੱਜਦਾ ਦਿਖਾਉਂਦੇ ਨਹੀਂ।
ਤੇ ਬਾਣੀਆਂ ਘਰੇ ਜਾਊਗਾ, ਅਸੀਂ ਪਾਵਾਂਗੇ ਇੱਕ ਕਿੱਲਾ ਪਾਉਣਾ। ਦੇਖੋ ਫਿਰ ਕਰੋ ਤੋਰਾ ਚੱਕ ਇਹਦਾ ਫਿਰ। ਐ ਨੀ ਵੀ ਘੱਟ ਲੱਗਦੀ ਆ, ਵਧੀਆ ਲੱਗਦੀ ਆ ਯਾਰ ਐਰੋ, ਜਿੰਨੀ ਕੁ ਆਪਾਂ ਨੂੰ ਲੋੜ ਹੁੰਦੀ ਆ ਵੀ ਆਪਣੇ ਖੇਤ ਪੱਟਣਾ, ਵਧੀਆ ਪੱਟੀ ਜਾਂਦਾ ਯਾਰ ਖੇਤ ਆ। ਦੇਖੋ ਰੌਣੀ ਕਰੀ ਹੋਈ ਆ ਖੇਤ ਦੀ, ਵਧੀਆ ਪੱਟੀ ਜਾਂਦਾ, ਵਧੀਆ ਮਲਾਈ ਬਣਾਈ ਜਾਂਦਾ ਖੇਤ ਦੀ। ਦਿਖਾਉਣਾ ਤੁਹਾਨੂੰ ਚੱਲਦਾ। ਲੋ ਬਾਬੇ ਹੈਗਾ, ਅੱਜ ਆਪਾਂ ਨੂੰ ਹੋਏ ਨੇ ਦਸ ਦਿਨ ਲਿਆਂਦੇ ਨੂੰ ਇਹਨੂੰ। ਦੇਖੋ ਤੁਸੀਂ ਪਹਿਲੇ ਹਾਈ 'ਚ ਚੱਲਦਾ, ਅੱਠ ਅੱਠ ਦੀ ਹੈਰੋਂ ਇਹਦੇ ਪਿੱਛੇ। ਐਦਾਂ ਨਹੀਂ ਵੀ ਯਾਰ ਘੱਟ ਲੱਗੀ ਜਾਂਦੀ ਆ ਨਾ। ਆਹ ਦੇਖੋ ਦੋਰ ਕਰੀ ਜਾਂਦਾ, ਬਹਿ ਗਿਆ ਖੇਤ ਤਾਂ ਯਾਰ। ਪੰਜਾਹ ਐਚ ਪੀ ਵਾਲਾ ਕੰਮ ਕਰੀ ਜਾਂਦਾ ਯਾਰ, ਜਿਹੜੇ ਟਰੈਕਟਰ ਪੰਜਾਹ ਐਚ ਪੀ ਦਾ ਕੰਮ ਕਰਦੇ ਨੇ ਮੇਰੇ ਹਿਸਾਬ ਨਾਲ ਉਹਨਾਂ ਦੇ ਮੁਕਾਬਲੇ ਦਾ ਕੰਮ ਕਰੀ ਜਾਂਦਾ ਇਹ। ਚਲੋ ਮੰਨਿਆ ਸੁਪਰ ਸੀਡਰ ਨਹੀਂ ਖਿੱਚ ਸਕਦਾ, ਹੈਰੋਂ ਖਿੱਚੀ ਜਾਂਦਾ, ਹਲ ਵੀ ਵਧੀਆ ਖਿੱਚਣੇ ਨੇ। ਦੇਖੋ ਚੱਲਦਾ ਵਾ। ਹਾਂ ਗੋਲੂ ਕਹਿੰਦਾ ਤੇਰੇ ਵਾਲੇ ਮਹਿੰਦਰੇ ਨਾਲ ਟੋਚਨ ਪਾਉਣਾ ਕਹਿੰਦਾ ਇਹਦਾ। ਮੈਂ ਕਿਹਾ ਵੀ ਬੇਚੀ ਚਕੋ ਕੇ ਪਾਲੀ, ਕਿਉਂ ਬਈ ਐ ਓਏ, ਜਦੋਂ ਮਰਜ਼ੀ ਪਾਲੀ। ਮੈਂ ਕਿਹਾ ਟੋਚਨ ਤੈਨੂੰ ਖੁੱਲਾ ਸੱਦਾ, ਪੱਲੀ ਪੁੱਲੀ ਲੈ, ਪੱਲੀ ਪੁੱਲੀ ਲੈ ਕੇ ਆਈ ਇਹਨੂੰ, ਪਰ ਇਕੱਠਾ ਕਰਕੇ ਵੀ ਤਾਂ ਲੈ ਕੇ ਜਾਣਾ।
ਪਹਿਲੇ ਹਾਈ ਜਾ, ਪਹਿਲੇ ਹਾਈ ਜਾ, ਪਹਿਲੇ ਹਾਈ ਜਾ।
ਕਿਉਂ ਯਾਰ ਮਨ ਇੱਧਰ ਖੜੋ।
ਟਾਪ ਲੋ ਜੀ ਤੇਰਾ ਦਿਖਾਉਣੇ ਆ।
ਮੈਂ ਕਿਹਾ ਪੱਲੀ ਲੈ ਆਈ, ਇਕੱਠਾ ਕਰਕੇ ਵੀ ਲੈ ਕੇ ਜਾਣਾ ਪਊਗਾ ਨਾ ਟਰੈਕਟਰ।
ਤੁਹਾਡੇ ਵਾਲਾ ਥੋੜੀ ਆ ਇਹ।
ਉਹ ਬਈ ਉਹ ਤਾਂ ਟੂੰ ਆ, ਤੈਨੂੰ ਕੀ ਪਤਾ ਘਸੇ ਟਾਇਰਾਂ ਵਾਲਾ।
ਭੋਸੜੀ ਦਾ।
ਤੂੰ ਗੱਲ ਸੁਣ ਲਈ,
ਨਾ
ਹਾਂ,
ਤੂੰ ਆਵਾਜ਼ ਦੇਖ ਲੈ, ਆਵਾਜ਼ ਬਦਲੀ ਉਹ ਟਰੈਕਟਰ ਨੇ ਮਾੜੀ
ਚੌਕੀਦਾਰ ਬਹਾਨੇ ਉੱਤਾ।
ਬਾਜ ਬਦਲ।
ਟੁੱਟੂਗਾ ਤਾਂ ਜੇ ਦਬੂਗਾ, ਦਬੇ ਨਹੀਂ ਰਿਹਾ, ਉਹੀ ਟੁੱਟ ਜੂ ਭੈਣ ਚੱਲਦੇ ਟਰੈਕਟਰ।
ਅੱਛਾ ਜੀ, ਲੈ ਹੁਣ ਬਾਣੀ ਕਹਿੰਦਾ ਗੇਅਰ ਬਦਲੂ, ਕਹਿੰਦਾ ਉਹਦੇ ਟਾਪ ਲੋ ਚੈੱਕ।
ਆਹ ਦੇ ਟਾਪ ਲੋ ਪਾਤਾ ਹੁਣ ਦੇਖੀ। ਟਾਪ ਲੋ ਆ ਦੇ।
ਲੈ ਇਹ ਟਾਪ ਗੇਅਰ ਪਾਇਆ ਮਿੱਤਰੋ, ਹੁਣ ਦੇਖੋ ਚੱਲਦਾ। ਕਰੋ ਚੈੱਕ, ਮਿੱਟੀ ਦੇ ਕਿਵੇਂ ਮਾਰਦਾ ਓਏ। ਹੁਣ ਸਹੀ ਚੱਲਦਾ, ਹੁਣ ਚੱਲਦਾ ਪ੍ਰੋਪਰ। ਟਾਪ ਲੋ ਚ ਪਾਇਆ ਬਾਬੇ, ਹੁਣ ਫੁੱਲ ਵੜਦੀਆਂ ਨੇ ਯਾਰ। ਲੈ ਮਿੱਤਰੋ, ਟਾਪ ਲੋ ਚ ਚੱਲਦਾ, ਤੋਰਾ ਚੈੱਕ ਕਰੋ ਤੁਸੀਂ ਟਰੈਕਟਰ ਦਾ। ਦੋ ਸੌ ਪਚੱਤਰ ਨਵਾਂ ਆਇਆ, ਹਲੇ ਦਸ ਦਿਨ ਹੋਏ ਨੇ। ਅੱਠ ਅੱਠ ਦੀ ਹੈਰਵਾਂ। ਇੱਕ ਉਹ ਸਾਡੇ ਉਧਰ ਕੈਮਰਾਮੈਨ ਖੜੇ ਨੇ, ਵੀਡੀਓ ਬਣਾਈ ਜਾਂਦੇ ਨੇ।
ਲੈ ਦੋ ਹਰ ਗੇੜੇ ਚ ਗਿਆ, ਦੇਖੋ ਬਾਈ।
ਵੇਖਿਆ ਜੀ ਤੂੰ ਹੋਣਾ ਤੁੰਨੇ ਕੈਮਰਾਮੈਨ ਉਹ ਦਿਖਦਾ ਹੋਇਆ।
ਚੱਲ ਬਸ ਹੈਪੀ, ਆ ਜਾ, ਆ ਜਾ ਪੁੱਤ, ਬਣ ਗਈ ਵੀਡੀਓ। ਕੁਛ ਨਹੀਂ ਦੀ।
ਸੱਪ ਦੀ ਯਾਰ ਦੇਖਿਆ ਨਹੀਂ।
ਸੱਪ ਦੇਖਿਆ ਤੂੰ ਕਦੇ?
ਨੰਬਰ ਵਧਾ ਲਾ।
ਸੱਪ ਦਾ
ਹੈਪੀ ਦਿਖਾਈ ਇਹਨੂੰ ਸੱਪ। ਕਹਿੰਦਾ ਗੱਲ ਨਹੀਂ ਬਣੀ ਹੈਗੀ, ਕਹਿੰਦੇ ਹੋਰ ਖੋਲੀ ਆ ਹੈਰੋਂ। ਇਹਨੂੰ ਕਹਿੰਦਾ ਰਿਹਾ ਮੈਂ, ਮੈਂ ਕਿਹਾ ਖੋਲ ਦੇ, ਖੋਲ ਦੇ, ਵੀ ਝੋਟਾ ਭੈਣ ਜੋ ਖਿੱਚ ਲੂਗਾ ਇਹ ਹੈ।
ਉਧਰ ਜ਼ਮੀਨ ਸੁੱਕੀ ਆ ਗਈ, ਉਧਰ ਜ਼ਮੀਨ ਸੁੱਕੀ ਆ ਗਈ ਤਾਂ ਖੋਲੀ ਆ।
ਅੱਛਾ ਠੀਕ ਹੈ ਸਰਦਾਰ।
ਪਤਾ ਹੀ ਦਿਖ ਰਿਹਾ ਨਾ ਨਾ। ਟਾਈਗਰ ਗਰੁੱਪ ਦਾ ਫੋਨ ਆਇਆ ਕਹਿੰਦੇ।
ਜਵਾਕੋ ਪਰਾਂ ਹੋ ਜੋ। ਹੁਣ ਲੱਗਿਆ ਦਾ ਜ਼ੋਰ, ਹੁਣ ਲੱਗਿਆ ਪੱਟਣ। ਹੁਣ ਹੁਣ ਬਾਜ ਬਦਲੀ ਜਾਣਾ ਇਹਨੇ। ਗੋਲੂ ਤੂੰ ਵੀ ਕਾਫੀ ਮੋਟਾ ਜਿਹਾ ਹੋ ਗਿਆ ਯਾਰ ਹਨਾ। ਹਾਂ ਬੋਲ ਕੁਛ।
ਬਹੁਤ ਚੁੱਪੇ।
ਲੈ ਬਾਬੇ ਹੁਣ ਕਹਿੰਦੇ ਮੁੰਡੇ ਕਹਿੰਦੇ ਕੁਸ਼ਤੀ ਲੜਨੀ ਆ, ਕਹਿੰਦੇ ਕਿਹੜਾ ਲੜੂਗਾ ਹੁਣ?
ਕੁਸ਼ਤੀ
ਆ ਹੁਣ ਉਧਰ ਚੱਲੀ ਜਾਂਦਾ ਟਰੈਕਟਰ।
ਹੈਪੀ ਯਾਰ ਗੋਲੂ ਸ਼ਾਇਦ।
ਹਾਂ ਵੀ ਚਲੋ
ਗੋਲੂ ਨੇ ਪੁੱਛੋ ਕਿਸੇ ਨੂੰ।
ਨਾ ਸਾਰੇ
ਨਾ ਵੀ ਨਾ ਕੁਸ਼ਤੀ ਚੱਲ ਗੋਲੂ, ਲੱਗ ਜੂ ਪਤਾ ਤੇਰਾ।
ਹਰਮਨ ਨੂੰ ਫੋਨ ਫੜਾ।
ਹਾਂ ਪਹਿਲਾਂ ਚਿੰਤੂ ਯਾਰ ਗੋਲੂ
ਹਾਂ
ਸਾਰੇ ਆ ਜਾਓ ਨਾ ਯਾਰ।
ਸਾਰੇ ਮੈਂ ਥੋੜੀ ਕਰਾਂ ਗੁੱਸਾ, ਮੈਂ ਨੀ ਗੁੱਸਾ ਕਰਦਾ
ਚੱਲ ਜਾਓ ਤਾਂ ਸਹੀ ਤੁਸੀਂ, ਤੂੰ ਉੱਤਰਦਾ ਜਾਓ।
ਹਰਮਨ ਨੂੰ ਫੋਨ ਫੜਾ ਬਾਈ।
ਨਾ ਯਾਰ। ਓ ਯਾਰ ਇਹ ਥੋੜੀ ਲੈ ਯਾਰ
ਆ ਲੈ ਲੈ
ਤੈਨੂੰ ਕਹਿ ਰਿਹਾ ਵੀ ਯਾਰ ਮੈਂ ਚੱਕਦਾ ਫੋਨ ਓਏ ਯਾਰ ਕੋਈ ਗੱਲ ਹੈ ਯਾਰ। ਹੈਪੀ ਉਹ ਡੰਗਰਾਂ ਵਾਲੇ ਕੰਮ ਯਾਰ, ਜਮਾ ਹੀ ਡੰਗਰਾਂ ਵਾਲੇ ਕੰਮ ਆ ਯਾਰ, ਜਮਾ ਡੰਗਰਾਂ ਵਾਲੇ ਕੰਮ ਹੈਪੀ ਯਾਰ ਬਾਈ।
ਖਿੱਚ ਗਿਆ ਬੰਦਾ, ਬੰਦਾ ਖਿੱਚ ਗਿਆ। ਵਧੀਆ ਕਰੀ ਹੋਰ ਯਾਰ, ਜਮੀ ਡੰਗਰ ਵਾਲੇ ਕੰਮ ਆ ਵੀ ਤੂੰ ਹੀ ਜਵਾਕ ਨੂੰ ਤੰਗ ਕਰੀ ਜਾਂਦਾ।
ਵਧੀਆ
ਕੀ ਹੋ ਗਿਆ?
ਚਲੋ ਪੰਚਾਇਤ ਕਰੀ ਹੁਣ ਇਕੱਠੀ।
ਛੱਪਰ ਪਿੰਡ ਇਕੱਠਾ ਕਰੋ।
ਚੰਦਾ ਚੰਦਾ ਇਕੱਠਾ ਕਰੀਏ।
ਯਾਰ ਇਹਦਾ ਬਾਲਾ ਰੋਂਦਾ ਬਾਈ ਇਹ।
ਬਾਲਾ ਰੋਂਦਾ ਬਈ,
ਨਾ ਯਾਰ ਨਹੀਂ ਆ ਫਿਰ ਲਈ ਸਹੀ
ਆਪਣੇ ਗਰੁੱਪ ਚ ਲੈਣ ਦੇ ਕਾ- ਕਾਬਲ
ਰਹਿਣ ਦੇ ਕਾਬਲ ਨਹੀਂ ਹੈਗਾ ਵੀਰੇ ਤੂੰ।
ਹਾਂ ਬਾ ਠੀਕ ਆ ਫਿਰ। ਤੂੰ ਥਾਂ ਮੇਰਾ ਕਰ ਲੈਣ
ਖੜੀ ਹੋਈ।
ਫੜੀ ਇਹਨੂੰ, ਫੜੀ ਗੇਰ।
ਦੋ, ਥਮ ਕਰ ਦੋ ਕੁਸ਼ਤੀ, ਥਮ ਕਰ ਦੋ। ਨਾ ਯਾਰ ਬਾਈ ਨਹੀਂ, ਨਾ ਯਾਰ ਉਹ ਸੱਟ ਲੱਗ ਜੂਗਾ।
ਇਹ ਲੈ ਵੀ, ਇਹ ਲੈ ਵੀ, ਹੁਣ ਕੀ ਜੂਗਾ ਫੇਰ?
ਕੋਈ ਗੱਲ ਹੈ, ਕੋਈ ਗੱਲ ਹੈ ਯਾਰ, ਤੇਰੀ ਕੱਪੜੇ ਲਿਬੜੇ ਨੇ ਸਾਰੇ।
ਏ ਉਹ ਮਾਰੇ ਐ ਨਾ ਬਈ, ਇਹ ਤਾਂ ਧੱਕਾ ਜਿਆਦੇ। ਦੇਖ ਤੂੰ ਜਵਾਕ ਨਾਲ ਜਿਆਦੇ ਧੱਕਾ ਕਰਦਾ।
ਥੋੜੀ ਹੁਣ ਸੱਟ ਬੋਲ ਲੱਗੀ, ਉਹ ਡਲੇ ਆ ਯਾਰ।
ਇਹ ਲੈ ਵੀ, ਡਲੇ ਨੇ ਡਲੇ ਇੱਧਰ ਲਿਆ
ਓ ਯਾਰ ਸੱਟ ਬੋਲ ਲੱਗੀ ਗੁਰਾ। ਓ ਯਾਰ ਕੋਈ ਗੱਲ ਹੈ ਯਾਰ,
ਨਾ। ਵੀ ਕਾਹਨੂੰ ਜਵਾਕ ਨੂੰ ਤੰਗ ਕਰਦਾ ਯਾਰ ਤੂੰ?
ਯਾਰ ਉਹ ਮੈਨੂੰ ਤਾਂ
ਰੋਣ ਲੱਗ ਜੂ, ਤੈਨੂੰ ਪਤਾ ਫਿਰ ਇਹ ਕਿਹਦਾ ਇਹ।
ਹਾਂ ਲੈ ਤੈਨੂੰ ਪਤਾ ਫਿਰ ਜੇ ਤੇਰਾ ਮੈਨੂੰ ਕੋਈ ਝਾਕਾ ਮਾਰਤਾ ਫਿਰ
ਚੱਕਾ ਚੱਕਾ ਮਾਰ ਦੇ ਚੱਕਾ ਨੂੰ ਮਾਰੀ, ਤੂੰ ਕੀ ਮਾਰੇਗਾ
ਤਾਂ ਕੁਸ਼ਤੀ ਕਰਨ ਨਾ ਮਾਪ ਸੁਣਾ ਜਵਾਕ ਨਾਲ ਕੇ ਮੰਗੇ ਨੇ ਆ ਕਰ ਲੈ ਕੁਸ਼ਤੀ, ਤੂੰ ਵੀ ਜਾ ਜਾ।
ਵੀ ਮੇਰੇ ਨਾਲ?
ਹਾਂ ਤੂੰ ਕਰ ਲੈ ਉਸ ਨਾਲ।
ਵੀ ਤੂੰ ਆ ਜਾ ਮੇਰੇ ਨਾਲ ਲੈ।
ਉਹ ਨਾ ਤੂੰ ਲੋ ਇਸ ਨਾਲ ਕਰ ਲੈ।
ਆ ਤੂੰ ਆ ਨਾ ਬਈ, ਚੱਲ ਵੀ
ਚੱਲ ਮੈਂ ਬਣਾ ਰਿਹਾ,
ਹੈਪੀ ਬਣਾ ਵੀਡੀਓ।
ਇਹਦੇ ਨਾਲ ਆ ਜਾਣਾ। ਚੱਲ ਚੱਲ ਨਾ ਗੋਲੂ
ਮੈਂ ਇੱਕ ਵਾਰ ਜਿੱਤ ਨਾਲ ਕਰਨੀ ਆ ਫੇਰ ਕਰਨਾ।
ਓਏ ਯਾਰ ਤਿੰਨ, ਓਏ ਫੋਨ ਫੜਾ।
ਯਾਰ, ਜਿੰਦੂ ਨਾਲ ਨਹੀਂ।
ਹਾਂ
ਹਾਂ
ਆਇਓ ਤਿੰਨ।
ਕੁਸ਼ਤੀ ਮੇਰੇ ਵੀਰੋ ਕਹਿੰਦੇ ਲੱਗੀ ਹੁਣ ਕੁਸ਼ਤੀ, ਮੇਰੇ ਨਾਲ ਕਰ ਲਈਆਂ ਵਾਧੂ ਚੌੜਾ, ਹੁਣ ਲੱਗੀ ਕੁਸ਼ਤੀ, ਹੁਣ ਦੇਖਦੇ ਆ ਕੀ ਬਣਦਾ, ਕੀ ਚ ਕਿੰਨਾ ਜ਼ੋਰ ਆ। ਕਹਿੰਦੇ ਇਹਨਾਂ ਦੀ ਹੋਗਰੀ। ਸਿੰਧੂ
ਲਵੇ ਆ ਜਾ ਥੋੜਾ ਜਿਹਾ, ਪਤਾ ਕੀ ਆ, ਮੈਂ ਗੇਰ ਦੇਣਾ ਇਹਨੂੰ
ਸਿੰਧੂ ਡਰ ਰਿਹਾ।
ਥੋੜਾ ਲਵੇ ਲੈ ਕੇ ਆ।
ਹਾਂ ਹਾਂ ਸਿੰਧੂ ਡਰਨ ਲੱਗ ਰਿਹਾ।
ਤੂੰ ਦੇਖੀ ਤੂੰ ਗੋਲੂ ਐ ਪੜ ਬਾਈ, ਦੇਖ ਇੱਕ ਵਾਰ
ਇਹ ਤਾਂ ਧੋਖਾ ਵੀਰੇ, ਇਹ ਯਾਰ ਇਹ ਤਾਂ ਲੜਾ, ਇਹ ਤਾਂ ਕੋਈ ਉਹ ਨਹੀਂ ਯਾਰ ਬਾਈ।
ਤੂੰ ਆ ਜਾ, ਲੈ ਤੂੰ ਆ ਜਾ।
ਕਿਸ ਆਇਆ ਓਏ ਯਾਰ ਮੇਰੇ ਨਾਲ ਗਿਆ, ਉਸ ਨਾਲ ਲੜ ਜਿਹੜਾ ਤੈਨੂੰ ਕਹਿ ਰਿਹਾ। ਦੇਖ ਲਿਆ ਆਇਆ ਲੈ
ਇਹ ਉਹੀ ਪੁੱਤਰਾ ਫਿਰਦਾ ਦੇਖੀ, ਬੱਚਾ ਓਏ ਪੱਤਰੀ ਟੁੱਟੀ ਆ।
ਹਟ। ਕਹਿੰਦੇ ਮੇਰੇ ਵੀਰੋ ਕੁਸ਼ਤੀ ਆਉਣ ਲੱਗੀ ਏ ਚਾਚੇ ਭਤੀਜੇ ਚ।
ਭੈਣ ਤੇ ਤੇਰੇ ਕਿਤੇ ਹੀ ਹੱਥ ਪਾ ਲੈ, ਉਹਦੀ ਟੁੱਟਿਆ ਹੋਇਆ ਭੈਣ ਤੋਂ।
ਚਾਚਾ ਡਰਦਾ ਹੋਇਆ, ਚਾਚਾ ਡਰਦਾ ਹੋਇਆ,
ਹਟ ਜਾ ਇੱਕ ਮਿੰਟ, ਇੱਕ ਮਿੰਟ ਓਏ। ਹਾਂ
ਚਾਚਾ ਐਕਸ਼ਨ ਕਰਦਾ ਹੋਇਆ ਹੈ। ਚੱਲ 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 ਇਬਨੀ ਆ ਸਿੰਧੂ ਗੇਰ।
ਕਿੱਥੋਂ ਕੱਢ ਰਿਹਾ ਦੇਖੀ ਭੈਣ ਚੋਦ।
ਇਹ ਨਹੀਂ, ਇਹ ਨਹੀਂ ਕਰਨਾ ਸਿੰਧੂ ਆ। ਕੁੰਡੀਆਂ ਦੇ ਸਿੰਗ ਫਸ ਗਏ ਹੁਣ ਮਿੱਤਰੂ ਬੜੇ ਮੇ ਖਾਣੀ ਲਾ ਦੋ ਮੁੰਡੇ ਪੱਕਾ ਪੈਂਚਰ। ਚੱਲ ਸਾਹ ਤੋਂ ਉਹਨੂੰ ਸਾਹ ਥੋੜੀ ਉੱਥੇ ਤੈਨੂੰ ਲੈਣ ਦੇਂਗੇ ਖੜਕਾ ਖੜੇ ਮਾਂ।
ਹਿੰਦੂ ਤੈਨੂੰ ਗੇਰਨਾ ਨਹੀਂ
ਸਿੰਧੂ ਆ ਬਸ, ਸਿੰਧੂ ਨੂੰ ਗੇਰਨਾ ਹੀ ਨਹੀਂ ਆ ਰਿਹਾ ਵੀਰ, ਸਿੰਧੂ ਜ਼ੋਰ ਲਾਈ ਯਾਰ।
ਏ
ਆ ਚਾਚਾ
ਚਾਚਾ ਚਾਚਾ ਹੋਤਾ ਹੈ।
ਪਾਪਾ ਪਾਪਾ ਹੋਤਾ ਹੈ ਕਵਾੜਾ। ਦਵਿੰਦਰ ਕੇ ਮੋਢੇ ਲਾਣੇ ਆ ਮੋਢੇ। ਤੈਨੂੰ ਇੱਕ ਮੌਕਾ ਦੇਤਾ ਯਾਨੀ ਕਿ ਹਲੇ ਆ ਜਿੱਤਿਆ ਕੋਈ ਨਹੀਂ ਤੂੰ ਹੈਗਾ।
ਰੀਲ ਬਣਾ ਕੇ ਦੇਖੀ।
ਲੱਗ ਲੈ ਜ਼ੋਰ, ਬਸ ਲੱਗ ਲੈ ਜ਼ੋਰ ਕਿ ਮੈਨੂੰ ਨਾ ਗੇੜ ਕੇ ਯਾਰ, ਮੈਨੂੰ ਵੀਰ ਯਾਰ ਯਾਰ ਕੀ ਚੱਕਰ ਆ ਨਾ
ਹੁਣ ਹੁਣ ਤੇਰਾ ਦੇਖ ਲੈਣਾ ਕੀ ਜ਼ੋਰ ਲੱਗਦਾ।
ਦੇਖੀ ਉਹ ਆਪਣੇ ਆਪ
ਓਏ ਯਾਰ ਯਾਰ ਮਿੱਟੀ ਪਈ ਜਾ ਰਹੀ ਯਾਰ ਮਿੱਟੀ ਨਾ ਨਾ ਮਾਰਨਾ ਦੀ ਮੈਨੂੰ ਮਾਰ ਲੈਣ ਦੀ ਲੋੜ ਨਹੀਂ ਹੈਗਾ।
ਰੋਣਾ ਹੀ ਬਹੁਤ ਆ ਯਾਰ ਤੂੰ ਤਾਂ ਬਾਬੇ। ਫੜੀ ਫੜੀ, ਮਾਰ ਸਾਲੇ ਦੇ ਦੋ ਮਾਰ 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 ਮਾਰ, ਘੁਮਾ ਇਹਨੂੰ।
ਊਂ ਤੂੰ ਬੇਸ਼ੱਕ ਚੌੜਾ ਕਰ ਰਿਹਾ
ਉਹੀ ਗਿਰੀ ਜਾਂਦਾ, ਉਹੀ ਗਿਰੀ ਜਾਂਦਾ।
ਯਾਰ, ਕਿਉਂ ਲਪੇਟ ਰਹੇ ਹੋ ਯਾਰ? ਇਹ ਤਾਂ ਮਿੱਟੀ ਖੜੇ ਹੁੰਦਾ ਮਿੱਟੀ ਦਾ ਬੰਦਾ ਖਾਂਦਾ ਕਰੋ
ਇਹਦੀ ਮਾਂ ਨੇ ਇਹਨੂੰ ਚੂਰੀ ਨਹੀਂ ਖਵਾਈ ਹੈ ਓਏ। ਮੈਂ ਕਹਿੰਦੀ ਮਾਂ ਨੇ ਇਹਨੂੰ ਕਦੇ ਚੂਰੀ ਨਹੀਂ ਖਵਾਈ। ਘੁਮਾ ਇਹਨੂੰ ਓਏ, ਗੋਲ ਗੋਲ ਘੁਮਾ।
ਨਾ ਯਾਰ, ਕੱਪੜੇ ਨਾਲ ਲਪੇੜ ਯਾਰ
ਦੇਖੋ ਰੋਂਦਾ, ਦੇਖੋ ਕਿਵੇਂ ਇਹ ਸਾਡਾ ਬੰਦਾ।
ਇਹ ਦੇਖੋ, ਕਰੋ ਚੈੱਕ।
ਕਰੋ ਚੈੱਕ, ਘੁਮਾ ਇਹਨੂੰ ਹੈਪੀ।
ਕੱਪੜੇ ਨਾਲ ਲਪੇੜ ਨਾ
ਹਾਂ ਖਿੱਚ ਖਿੱਚ, ਚੱਲ
ਟੋਚਰ
ਔਰ ਇਹ ਕੋਈ ਗੱਲ ਹੋਈ ਭਾਈ?
ਚੱਲ ਚੱਲ।
ਮੇਰੇ ਘਰ ਤੇ ਗਾਲਾਂ ਕੱਢਣਗੇ ਉਹ ਦੇਖਾ ਫਿਰ ਸਾਰਿਆਂ ਨੂੰ। ਹਾਂ, ਮੇਰੇ ਘਰ ਕੇ ਗਾਲਾਂ ਕੱਢਣਗੇ ਕੱਲ ਨੂੰ ਜੇ ਕੋਈ ਆ ਗਿਆ। ਹਾਂ ਕਰਾ ਘਰੇ ਫਿਰ ਕਹੂੰਗਾ
ਆ ਜੇ, ਪਰ ਇੱਕ ਸ਼ਰਤ ਆ ਵੀ ਕਿਹੜਾ ਬੰਦਾ
ਕੋਈ ਨਹੀਂ।
ਪੰਗੇ ਲੈਂਦੇ
ਖਿੱਚ ਗਿਆ, ਕਹਿੰਦੇ ਖਿੱਚ ਗਿਆ ਪੂਰਾ ਪੂਰਾ।
ਯਾਰ, ਫਿਰ ਮੇਰੇ ਨਾਲ ਕੀ
ਬੰਦੇ ਬੈਠੇ ਨੇ ਆਪਣੇ ਦੋ।